ਹਿੰਦ ਸਮਾਚਾਰ ਵੱਲੋਂ ਪੰਜਾਬ ਦੇ ਵੱਖ-ਵੱਖ ਸ਼ਹਿਰਾਂ 'ਚ ਸਮਾਜ ਦੀ ਤਰਜਮਾਨੀ ਕਰਨ ਵਾਲੇ ਲੋਕਾਂ ਲਈ ਇੱਕ ਮੰਚ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ। ਇਸੇ ਤਹਿਤ ਪਟਿਆਲਾ ਦੇ ਮਹਾਰਾਣੀ ਕਲੱਬ 'ਚ ਇੱਕ ਡਿਬੇਟ ਦਾ ਪ੍ਰਬੰਧ ਕੀਤਾ ਗਿਆ, ਜਿਸ 'ਚ ਲੋਕਾਂ ਨੇ ਆਪਣੀਆਂ ਸਮੱਸਿਆਵਾਂ ਨੂੰ ਇੱਕ ਦੂਜੇ ਨਾਲ ਸਾਂਝਾ ਕੀਤਾ।
ਇਹ ਸੈਮੀਨਾਰ ਟਾਈਪ ਜਾਂ ਕੁਐਸਚਨਰ ਜਿਹੜਾ ਇੱਕ ਰੱਖਿਆ ਗਿਆ ਪ੍ਰੋਗਰਾਮ ਅਦਾਰਾ ਹਿੰਦ ਸਮਾਚਾਰ ਗਰੁੱਪ ਵੱਲੋਂ, Jagbani, ਪੰਜਾਬ ਕੇਸਰੀ, ਨਵੋਦਿਆ ਟਾਈਮਸ, ਹਿੰਦ ਸਮਾਚਾਰ, ਇਹਦੇ ਵਿੱਚ ਅਸੀਂ ਪਟਿਆਲਾ ਸ਼ਹਿਰ ਦੇ ਜਿਹੜੀਆਂ ਆਪਣੀ ਆਪਣੀ ਸੁਸਾਇਟੀ ਨੂੰ ਲੀਡ ਕਰਦੇ ਆ, ਰਿਪਰੈਜ਼ੈਂਟ ਕਰਦੇ ਆ, ਨੁਮਾਇੰਦੇ ਜਿਹੜੇ ਉਹਨਾਂ ਦੇ ਆ ਹਰ ਫੀਲਡ ਦੇ, ਮੇਬੀ ਉਹ ਡਾਕਟਰ ਹੈ, ਮੇਬੀ ਉਹ ਰੀਅਲ ਏਸਟੇਟ ਨਾਲ ਤਾਲੁਕ ਰੱਖਦਾ ਹੈ, ਸਮਾਜ ਸੇਵਾ ਨਾਲ ਰੱਖਦਾ ਹੈ, ਬਿਜ਼ਨਸਮੈਨ ਹੈ, ਵਪਾਰ ਵਰਗ ਹੈ, ਕਿਸਾਨ ਯੂਨੀਅਨ ਹੈ, ਹਰ ਇੱਕ ਦੇ ਅਸੀਂ ਇੱਕ ਇੱਕ ਦੋ ਦੋ ਨੁਮਾਇੰਦੇ ਬੁਲਾਏ ਹੈ ਔਰ ਉਹਨਾਂ ਦੇ ਵਿਚਾਰ ਜੋ ਉਹ ਵਿਚਾਰ ਰੱਖ ਰਹੇ ਹੈ। ਔਰ ਮੈਨੂੰ ਬੜਾ ਅੱਛਾ ਲੱਗਿਆ, ਪਹਿਲੀ ਵਾਰੀ ਪਟਿਆਲਾ ਸ਼ਹਿਰ 'ਚ ਇਹੋ ਜਿਹਾ ਪ੍ਰੋਗਰਾਮ ਹੋ ਰਿਹਾ ਔਰ ਲੋਕਾਂ ਨੇ ਬਹੁਤ ਇੰਟਰਸਟ ਸ਼ੋ ਕੀਤਾ।
ਇਸ ਮੌਕੇ ਵੱਖ-ਵੱਖ ਖੇਤਰਾਂ 'ਚ ਕੰਮ ਕਰਨ ਵਾਲੇ ਲੋਕਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ।
ਸੀਐਮ ਆਏ, ਚਲੇ ਗਏ, ਲੇਕਿਨ ਸਾਡੇ ਕਾਨੂੰਨ ਵੱਲ ਕਿਸੇ ਨੇ ਧਿਆਨ ਨਹੀਂ ਦਿੱਤਾ। ਅਠਾਰਾਂ ਸੌ ਸੱਠ ਦਾ ਕਾਨੂੰਨ ਜਿਹੜਾ ਹੈ, ਉਹ ਅੱਜ ਵੀ ਲਾਗੂ ਹੈ ਸਾਡੇ ਤੇ ਔਰ ਉਹਦੇ ਵਿੱਚ ਅਮੈਂਡਮੈਂਟ ਵੀ ਹੋਈ ਹੈ। ਅਮੈਂਡਮੈਂਟ ਹੋਣ ਤੋਂ ਬਾਅਦ ਇੰਪਲੀਮੈਂਟੇਸ਼ਨ ਕੋਈ ਨਹੀਂ ਹੈ। ਇੰਪਲੀਮੈਂਟੇਸ਼ਨ ਦਾ ਮੇਰਾ ਮਤਲਬ ਹੈ ਕਿ ਜਿਵੇਂ IT act ਹੈ, ਇਨਫੋਰਮੇਸ਼ਨ ਟੈਕਨੋਲੋਜੀ ਐਕਟ ਹੈ, ਉਹਦੇ ਵਿੱਚ ਅਮੈਂਡਮੈਂਟ ਵੀ ਹੋਈ ਹੈ, ਲੇਕਿਨ ਪੁਲਿਸ ਨੂੰ ਹਾਲੇ ਤੱਕ ਨਹੀਂ ਕੁਝ ਧਾਰਾਵਾਂ ਦਾ ਇਹ ਪਤਾ ਕਿ ਕਿਹੜੀਆਂ ਧਾਰਾਵਾਂ ਆਨਰੇਬਲ ਸੁਪਰੀਮ ਕੋਰਟ ਨੇ ਹਟਾਤੀਆਂ, ਕਿਹੜੀਆਂ ਧਾਰਾਵਾਂ ਅੱਜ ਲੱਗ ਰਹੀਆਂ। ਉਸ ਨਾਲ ਕੀ ਹੁੰਦਾ ਹੈ ਕਿ ਸਾਡੀ ਜਨਤਾ ਨੂੰ ਜਿਹੜਾ ਹੈ ਇਨਸਾਫ ਨਹੀਂ ਮਿਲਦਾ।
कई बार ये भी कहा जाता है कि बैंकों के कर्मचारी कुछ पैसे ले देकर लोगों के नोट एक्सचेंज कर रहे हैं। ये बिल्कुल गलत है। जहां तक पब्लिक सेक्टर या सरकारी बैंकों का ताल्लुक है, उन्होंने कभी ऐसा काम नहीं किया। आटे में नमक कहीं हो सकता है, बट आमतौर पे क्या देखा गया है कि जो नोट रिजर्व बैंक या सरकार की तरफ से दिए गए हैं, वो प्राइवेट बैंकों को ज्यादा दिए गए हैं। प्राइवेट बैंकों ने कहां कैसे बदला, उसकी इंक्वायरी होनी चाहिए, बट उसके साथ ही पूरी बैंकिंग इंडस्ट्री को बदनाम करना, ये एक बहुत ही गलत बात है।
ਹਿੰਦ ਸਮਾਚਾਰ ਗਰੁੱਪ ਵੱਲੋਂ ਕੀਤੇ ਜਾ ਰਹੇ ਇਸ ਪ੍ਰੋਗਰਾਮ ਦਾ ਮੁੱਖ ਟੀਚਾ ਲੋਕਾਂ ਦੀ ਆਵਾਜ਼ ਨੂੰ ਸਰਕਾਰ ਅਤੇ ਰਾਜਨੀਤਿਕ ਪਾਰਟੀਆਂ ਤੱਕ ਪਹੁੰਚਾਉਣਾ ਹੈ, ਤਾਂ ਕਿ ਸਰਕਾਰ ਉਹਨਾਂ ਦੀਆਂ ਮੁਸ਼ਕਲਾਂ ਨੂੰ ਸਮਝਦੇ ਹੋਏ ਠੀਕ ਫੈਸਲਾ ਲੈ ਸਕੇ। ਪਟਿਆਲਾ ਤੋਂ ਇੰਦਰਜੀਤ ਬਖਸ਼ੀ, Jagbani ਟੀਵੀ।